ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਨੌਵਾਂ ਦੇ ਅੱਠਵੇਂ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਨੌਵਾਂ। ਰੇ ਨਰ ਇਹ ਸਾਚੀ ਜੀਅ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ ਰਹਾਉ। ਰੇ ਨਰ ਇਹ ਸਾਚੀ ਜੀਅ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ ਰਹਾਉ। ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾ ਗਵਾਰ। ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾਂ ਗਵਾਰ। ਅਜੂ ਸਮਝ ਕੁਛ ਬਿਗਰਿਓ ਨਾਹਨ, ਭਜ ਲੈ ਨਾਮ ਮੁਰਾਰ। ਕਉ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਏ ਪੁਕਾਰ। ਅਜੂ ਸਮਝ ਕੁਛ ਬਿਗਰਿਓ ਨਾਹੀ ਨਾਹਨ, ਭਜ ਲੈ ਨਾਮ ਮੁਰਾਰ। ਕਉ ਨਾਨਕ ਨਿਜ ਮਤ ਸਾਧਨ ਕਿਉ, ਭਾਖਿਓ ਤੋਏ ਪੁਕਾਰ। ਨੇਰ ਰੇ ਨਰ ਇਹ ਸਾਚੀ ਜੀਅ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ ਰਹਾਉ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਹੇ ਭਾਈ ਜੀ ਮਨੁੱਖ, ਇਹ ਗੱਲ ਸੱਚੀ ਹੈ ਤੇ ਇਹ ਸੱਚੀ ਗੱਲ ਨੂੰ ਤੂੰ ਇਹ ਸੱਚ ਸਮਝ ਕਿ ਇਹ ਸਾਰਾ ਜਗ ਸੰਸਾਰ ਇੱਕ ਸੁਪਨੇ ਦੀ ਨਿਆਈਂ ਹੈ ਜੀ। ਜਿਸ ਤਰ੍ਹਾਂ ਅਸੀਂ ਸੁਪਨਾ ਲੈਂਦੇ ਹਾਂ ਤੇ ਨੀਂਦਰ ਆਉਂਦਿਆਂ ਸੁਪਨਾ ਟੁੱਟ ਜਾਂਦਾ ਹੈ, ਉਸੇ ਤਰ੍ਹਾਂ ਹੀ ਇਸ ਸਰੀਰ ਨੂੰ ਜਦੋਂ ਮੌਤ ਆਣੀ ਹੈ ਜੀ, ਤਾਂ ਇਸ ਨੂੰ ਨਸ਼ਟ ਹੋਣ ਲੱਗਿਆਂ ਦੇਰ ਨਹੀਂ ਲੱਗਣੀ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾ ਗਵਾਰ। ਗੁਰੂ ਜੀ ਆਖਦੇ ਹਨ, ਜਿਸ ਤਰ੍ਹਾਂ ਕੋਈ ਰੇਤ ਦੀ ਕੰਧ ਬਣਾ ਕੇ ਉਸਨੂੰ ਖੱਪ ਖੱਪ ਕੇ ਸਵਾਰੀ ਜਾਵੇ, ਪਰ ਫਿਰ ਵੀ ਉਹ ਚਾਰ ਪੰਜ ਦਿਨ ਹੀ, ਚਾਰ ਦਿਨ ਹੀ ਰਹਿੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਸੇ ਤਰ੍ਹਾਂ ਮਾਇਆਵੀ ਪਦਾਰਥਾਂ ਦੇ ਜੋ ਸੁੱਖ ਹਨ ਜੀ, ਹੇ ਜੀ ਭਾਈ ਮੂਰਖ, ਤੂੰ ਇਹਨਾਂ ਮਾਇਆਵੀ ਪਦਾਰਥਾਂ ਵਿੱਚ ਕਿਉਂ ਉਲਝਿਆ ਹੋਇਆ ਹੈ ਜੀ? ਇਹ ਵਿਚਾਰ ਦਿਨ ਦੀ ਮੌਜ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਅਜੂ ਸਮਝ ਕੁਛ ਬਿਗੜਿਓ ਨਾਹਨ, ਭਜ ਲੈ ਨਾਮ ਮੁਰਾਰ। ਕਹੁ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਏ ਪੁਕਾਰ। ਫਿਰ ਗੁਰੂ ਜੀ ਆਖਦੇ ਨੇ, ਭਾਈ ਹੱਲੇ ਵੀ ਦੇਰ ਨਹੀਂ ਹੋਈ, ਤੂੰ ਹੁਣ ਵੀ ਸਮਝ ਜਾ, ਹੱਲੇ ਵੀ ਕੁਝ ਵੀ ਨਹੀਂ ਵਿਗੜਿਆ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦਾ ਭਜਨ ਸਿਮਰਨ ਕਰ ਲੈ ਜੀ। ਨਾਨਕ ਦਾ ਕਥਨ ਹੈ ਜੀ ਕਿ ਹੇ ਮੂਰਖ ਜੀ, ਤੇਰੀ ਮੱਤ ਨੂੰ ਸਹੀ ਪਾਸੇ ਲਾਉਣ ਵਾਸਤੇ ਤੈਨੂੰ ਪੁਕਾਰ ਪੁਕਾਰ ਕੇ ਅਸੀਂ ਕਹਿ ਰਹੇ ਹਾਂ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਇਹ ਜਗਤ ਸੰਸਾਰ ਹੈ, ਇਹ ਸੁਪਨੇ ਦੀ ਤਰ੍ਹਾਂ ਹੈ ਜੀ, ਅਤੇ ਇਸ ਜਗਤ ਸੰਸਾਰ ਵਿੱਚ ਜੋ ਮਾਇਆਵੀ ਪਦਾਰਥਾਂ ਦੇ ਸੁੱਖ ਸੁੱਖ ਹਨ, ਉਹ ਵੀ ਪਲ ਭਰ ਦੇ ਹਨ ਜੀ, ਅਸਲੀ ਸੁੱਖ ਨਹੀਂ ਹਨ ਜੀ। ਉਹ ਵੀ ਇੱਕ ਦਿਨ ਸਾਡੀ ਮੌਤ ਆਉਣ 'ਤੇ ਖਤਮ ਹੋ ਜਾਣੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਭਾਈ, ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦੁਆਰਾ ਸਿਮਰਨ ਕਰ ਅਤੇ ਆਪਣਾ ਮਨੁੱਖਾ ਜਨਮ ਸਫਲ ਮਨੋਰਥ ਕਰ ਲੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।